ना समझे के चन डर गया है नेर ना समझे के चानन डर गया है रात ना सोचे के सूरज मर गया है रात ना सोचे के सूरज मर गया है बाल जोता बाल जोतां आस परियां मान मतियां, उठ जॻा मोमबत तूं जगाद मोमबत मनेरे हठीला ਮੰਨਿਆ ਕੇ ਰਾਜ ਨੇ ਰਦਾ ਫਖੀਲਾ ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ ਕਾਲਿਆਂ ਸਫਿਆਂ ਤੇ ਸਤਰਾਂ ਲਾਲ ਰਤਿਆਂ ਉਠ ਰਜਦਾ ਦੇ ਮੋ ਖੁਦਾ ਦੇ ਮੋਹ ਮਤੀਆਂ ਬਾਬ ਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ ਬਾਬ ਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ ਪਤ ਚੜਾਣੇ ਚਾੜਨੇ ਮੁਰ ਮੁਰ ਕੇ ਪੱਤੇ ਪਤ ਚੜਾਣੇ ਚਾੜਨੇ ਮੁੜ ਮੁੜ ਕੇ ਪੱਤੇ ਪਰ ਇਸ ਦਾ ਮਤਲਬ ਹੈ ਨਹੀਂ ਇਸ ਦਾ ਮਤਲਬ ਹੈ ਨਹੀਂ ਕਿ ਪੁੰਗਰ ਨਾ ਪੱਤੀਆਂ ਉੱਠ ਜਗਾ ਦੇ ਮੋਮ ਪੱਤੀਆਂ ਤੂੰ ਜਗਾ ਦੇ ਮੋਮ ਪੱਤੀਆਂ ਆਖਰੀ ਬੰਦ ਜਿਹੜੇ ਮੈਂ ਪਾਉਣ ਵਿੱਚ ਨਿਤ ਵਧ ਰਹੀ ਵਿਸ਼ ਤੋਂ ਨਾ ਡਰਦੇ ਪਾਉਣ ਵਿੱਚ ਨਿਤ ਵਧ ਰਹੀ ਵਿਸ਼ ਤੋਂ ਨਾ ਡਰਦੇ ਬਿਰਖ ਬੂਟੇ ਰੋਜ਼ ਆਪਣਾ ਕਰਮ ਕਰਦੇ ਬਿਰਖ ਬੂਟੇ ਰੋਜ਼ ਆਪਣਾ ਕਰਮ ਕਰਦੇ ਜ਼ਹਿਰ ਨੂੰ जहरू अमृत के बदली जान पत्तिया उठ जगा मोमबत्तिया तू जगा मोनिया